ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਹਲਕਾ ਅਜਨਾਲਾ ਦੇ ਪਿੰਡ ਗੱਗੋਮਾਹਲ ਵਿਖੇ, ਜਿੱਥੇ ਕਿ ਸਰਪੰਚ ਸਾਹਿਬ ਆ ਨਾਲ ਦੇ ਪਿੰਡ ਦੇ ਨੇ ਤੇ ਇਹ ਆਪਣੀ ਟੀਮ ਦੇ ਸਹਿਯੋਗ ਨਾਲ ਇੱਥੇ ਸੇਵਾ ਕਰਕੇ ਆਏ ਨੇ। ਆਓ ਇਹਨਾਂ ਨੂੰ ਪੁੱਛਦੇ ਹਾਂ ਕੀ ਕੀ ਸੇਵਾ ਕੀਤੀ। ਹਾਂਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੇ ਵੀ ਪੰਜਾਬ 'ਚ ਹਾਲਾਤ ਬਣੇ ਆ, ਬੜੇ ਨਾਜ਼ੁਕ ਨੇ ਤੇ ਉਹਦੇ 'ਚ ਸਾਡੀ ਤਹਿਸੀਲ ਅਜਨਾਲਾ ਵੀ ਆ- ਆਉਂਦੀ ਆ, ਜਿਹਦੇ 'ਚ ਸਾਡੇ ਬਹੁਤ ਜ਼ਿਆਦਾ ਪਿੰਡ ਪ੍ਰਭਾਵਿਤ ਹੋਏ ਆ। ਤੇ ਸਮੂਹ ਸਾਡੇ ਨਾਨਕਪੁਰੇ ਥੇ ਪਿੰਡ ਵੱਲੋਂ ਤੇ ਸਾਡੀ ਸਾਰੀ ਟੀਮ ਸਰਪੰਚ ਸਾਹਿਬ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ। ਅਸੀਂ ਜੋ ਵੀ ਜਿੱਥੇ ਵੀ ਕਿਸੇ ਨੂੰ ਲੋੜ ਸੀ, ਰਾਸ਼ਨ ਦੀ ਲੋੜ ਸੀ, ਕਿਸੇ ਨੂੰ ਰੈਸਕਿਊ ਕਰਨਾ ਸੀ, ਸਾਨੂੰ ਸਾਡੀ ਪਾਰਟੀ ਵੱਲੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਮੈਡਮ ਅਮਨ ਜੀ, ਖੁਸ਼ਪਾਲ ਧਾਲੀਵਾਲ ਜੀ ਦਾ ਬਹੁਤ ਸਹਿਯੋਗ ਸੀ। ਉਹਨਾਂ ਨੇ ਸਾਨੂੰ ਜਿੱਥੇ ਜਿੱਥੇ ਡਿਊਟੀਆਂ ਲਾਈਆਂ, ਜਿੱਥੇ ਤਰਪਾਲਾਂ ਦੀ ਡਿਊਟੀ ਲਈ ਅਸੀਂ ਤਰਪਾਲਾਂ ਦਿੱਤੀਆਂ, ਜਿੱਥੇ ਪਾਣੀ, ਰਸ, ਬਿਸਕੁਟ, ਜੋ ਵੀ ਸੁੱਕਾ ਦੁੱਧ ਜਿੱਥੇ ਜਿੱਥੇ ਵੀ ਚਾਹੀਦਾ ਸੀ ਦਿੱਤਾ। ਤੁਸੀਂ ਸਾਡੇ ਨਾਲ ਹੀ ਵੇਖ ਕੇ ਜਦੋਂ ਆਪਾਂ ਅੱਬੂ ਸਾਈਡ ਸਾਈਡ ਨੂੰ ਜਾ ਰਹੇ ਕਿੰਨਾ ਪਾਣੀ, ਤੇ ਕੋਈ ਇਹੋ ਜਿਹੇ ਡੇਰੇ ਵੀ ਜਿੱਥੇ ਅਜੇ ਤੱਕ ਕੋਈ ਪਹੁੰਚਿਆ ਨਹੀਂ, ਉਹਨਾਂ ਦੇ ਬੱਚੇ ਕਿੰਨੇ ਖੁਸ਼ ਹੋਏ ਵੇਖ ਕੇ ਸਾਨੂੰ ਵੀ ਸਾਡੇ ਵੱਲ ਵੀ ਕੋਈ ਆਇਆ। ਤੇ ਪਾਣੀ ਬਹੁਤ ਜ਼ਿਆਦਾ ਸੀ ਭਾਜੀ। ਗੁਰੂ ਮਹਾਰਾਜ ਮਿਹਰ ਕਰਨ, ਇਹ ਔਖੀ ਘੜੀ ਚੋਂ ਅਸੀਂ ਨਿਕਲੀਏ। ਤੇ ਬਾਕੀ ਪੰਜਾਬ ਸਰਕਾਰ ਪੂਰੀ ਸਾਡੇ ਨਿਵਾਸੀਆਂ ਦੇ ਨਾਲ ਆ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਸਮੁੱਚਾ ਪਰਿਵਾਰ ਸਦਾ ਹੀ ਰਾਤ ਦਿਨ ਇੱਕ ਕਰਕੇ ਆਪ ਪਾਣੀ ਦੇ ਵਿੱਚ ਜਾ ਜਾ ਜਾਇਜ਼ਾ ਲੈ ਰਹੇ ਆ ਤੇ ਅਸੀਂ ਵੀ ਉਹਨਾਂ ਦੇ ਇੱਕ ਹਿੱਸਾ ਵਾਂ ਤੇ ਸਾਡੇ ਸ- ਲੇਖੇ ਜੋ ਉਹਨਾਂ 'ਚ ਸੇਵਾ ਲਈ ਹੋਈ ਨਿਭਾ ਰਹੇ ਆ। ਤੇ ਬਾਕੀ ਸਭ ਤੋਂ ਵੱਡਾ ਯੋਗਦਾਨ ਸਰਪੰਚ ਸਾਹਿਬ ਨੇ ਤੇ ਨਾਲ ਮੇਰੀ ਸਮੂਹ ਨੌਜਵਾਨ ਟੀਮ ਜਿਨ੍ਹਾਂ ਨੇ ਦਿੱਤਾ, ਇਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਜੀ ਅੱਜ। ਧੰਨਵਾਦ ਜੀ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਗੁਰਜੀਤ ਕੌਰ ਹੈ।
ਅੱਛਾ, ਇੱਥੇ ਅਹ, ਕਿੰਨੇ ਦਿਨਾਂ ਤੋਂ ਪਾਣੀ ਆਇਆ ਤੇ ਕਿੱਦਾਂ ਕਿੱਦਾਂ ਦੀ ਮਦਦ ਤੁਹਾਡੇ ਕੋਲ ਪਹੁੰਚ ਰਹੀ ਹੈ?
ਸਰ, ਕੱਲ੍ਹ ਮਾਰਨਿੰਗ ਸੱਤ ਵਜੇ ਤੋਂ ਇੱਥੇ ਪਾਣੀ ਆਇਆ ਸੀਗਾ।
ਇੱਥੇ ਕਿੱਦਾਂ ਦੀ ਮਦਦ ਪਹੁੰਚਾ ਰਹੇ?
ਸਰ, ਹਰ ਤਰੀਕੇ ਦੇ, ਜਿਵੇਂ ਮੇਰੇ ਹਸਬੈਂਡ ਨੇ ਦੱਸਿਆ ਕਿ ਹਰ ਤਰੀਕੇ ਦਾ, ਜਿਵੇਂ ਰਾਸ਼ਨ ਹੈ, ਜੋ ਪਾਣੀ, ਜੋ ਵੀ ਸਾਨੂੰ ਖਾਣ ਦੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਘਰੇਲੂ, ਉਹ ਅਸੀਂ ਸਾਰੀਆਂ ਹੀ ਸਰਕਾਰ ਦੇ ਸਹਿਯੋਗ ਦੇ ਦੁਆਰਾ ਇੱਥੇ ਪਹੁੰਚਾ ਰਹੇ ਹਾਂ ਲੋਕਾਂ ਨੂੰ।
ਤੁਹਾਡਾ ਪਿੰਡ ਇਹ ਆ ਕਿ ਕੋਈ ਹੋਰ ਪਿੰਡ ਹੈ?
ਨਹੀਂ, ਸਾਡਾ ਪਿੰਡ ਨਾਨਕਪੁਰਾ ਤੇ ਹੈ।
ਅੱਛਾ, ਤੁਸੀਂ ਇੱਥੇ ਕੀ ਹੈਲਪ ਕਰਨ ਲਈ ਆਏ ਜੀ?
ਹਾਂਜੀ ਸਰ, ਹਾਂਜੀ।
ਸਾਡੇ ਨਾਲ ਇੱਕ ਹੋਰ ਵੀਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਹੈ ਰਾਜਨਦੀਪ ਸਿੰਘ ਤੇ ਅਸੀਂ ਹੈਗੇ ਹਾਂ ਪਿੰਡ ਨਾਨਕਪੁਰਾ ਥੇ ਤੋਂ। ਸਾਡੇ ਸਰਪੰਚ ਸਾਹਿਬ ਭੁਪਿੰਦਰ ਸਿੰਘ ਜੀ ਮਾਣਾ ਭੰਗੂ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਵਰਕਰ ਆ ਤੇ ਸਾਡੇ ਪਿੰਡ ਦੇ ਸਰਪੰਚ ਆ, ਉਹਨਾਂ ਵੱਲੋਂ ਸਾਡੀ ਡਿਊਟੀ ਲਾਈ ਗਈ ਆ ਵੀ ਤੁਸੀਂ ਪਿੰਡ ਦੇ ਵੱਖ-ਵੱਖ ਥਾਵਾਂ ਤੇ ਜਾਣਾ ਆ ਤੇ ਜਿੱਥੇ ਤੁਹਾਨੂੰ ਰਾਸ਼ਨ ਦੀ ਕਿਸੇ ਨੂੰ ਕੀ- ਕੋਈ ਲੋੜ ਆ, ਪਾਣੀ ਦੀ, ਕਿਸੇ ਨੂੰ ਬ੍ਰੈਡ ਦੀ, ਕਿਸੇ ਨੂੰ ਰੋਟੀ ਦੀ, ਕਿਸੇ ਨੂੰ ਸਬਜ਼ੀ ਦੀ, ਅਸੀਂ ਉੱਥੋਂ ਤੱਕ ਪਹੁੰਚਾ ਰਹੇ ਹਾਂ। ਇੱਥੋਂ ਤੱਕ ਹੀ ਬੰਦੇ ਵੀ ਕੱਲ੍ਹ ਬੀ ਡੀ ਓ ਸਾਹਿਬ ਦੇ ਨਾਲ ਅਸੀਂ ਬੰਦੇ ਵੀ ਕੁਛ ਰੈਸਕਿਊ ਕੀਤੇ ਆ ਰਮਦਾਸ ਏਰੀਏ ਦੇ ਵਿੱਚ। ਕੁਛ ਪੰਜੀ ਤੋਂ ਤੀਹ ਬੰਦੇ ਜਿਹੜੇ ਆ ਉਹ ਆਪਾਂ ਰੈਸਕਿਊ ਕਰਕੇ ਤੇ ਆਪਾਂ ਅਜਨਾਲੇ ਦੇ ਵਿੱਚ ਲਿਆਂਦੇ ਗਏ ਆ ਤੇ ਅੱਜ ਫੇਰ ਅਸੀਂ ਸਵੇਰ ਤੋਂ ਹੀ ਉਹਨਾਂ ਦੇ ਨਾਲ ਇਕਜੁੱਟ ਹੋ ਕੇ ਕੰਮ ਕਰ ਰਹੇ ਹਾਂ। ਤੋ ਸਾਨੂੰ ਤੇ ਸਗੋਂ ਬਹੁਤ ਵਧੀਆ ਲੱਗ ਰਿਹਾ ਵੀ ਸ- ਸੇਵਾ ਦਾ ਮੌਕਾ ਸਾਨੂੰ ਮਿਲਿਆ ਤੇ ਅਸੀਂ ਤੇ ਧੰਨਵਾਦ ਕਰਦੇ ਹਾਂ ਧਾਰੀਵਾਲ ਸਾਹਿਬ ਦਾ ਤੇ ਸਾਡੇ ਪਿੰਡ ਦੇ ਸਰਪੰਚ ਮਾਣਾ ਭੰਗੂ ਜੀ ਦਾ। ਬਹੁਤ ਬਹੁਤ ਧੰਨਵਾਦ ਜੀ।